ਜਿਲਾ ਗਰਦਾਖਪੁਰ ਨੇ ਸ਼ੁਰੂਆਤ ਕੀਤੀ ਆ ਸਾਰਾ ਨੇ ਆਪਣੇ ਦਿਲਾ ਦਿਲਾ ਦੀ ਏਕਤਾ ਸਿਰਾਂ ਦੀ ਏਕਤਾ ਕਰਕੇ ਬਹੁਤ ਵੱਡਾ ਸਾਰਾ ਵਰਕਰਾਂ ਦਾ ਇਕੱਠ ਜਿਹੜਾ ਠਾਠਾ ਮਾਰਦਾ ਇੱਕ ਸਮੁੰਦਰ ਸੀਗਾ ਜਿਹਦੇ ਵਿੱਚ ਸਾਰੇ ਅਧਿਕਾਰ ਜਿਹੜੇ ਨੇ ਉਹ ਜਿਲਾ ਪ੍ਰਧਾਨਗੀ ਦੇ ਸਰਦਾਰ ਸੁਖਵੀਰ ਸਿੰਘ ਬਾਦਲੂ ਦਿੱਤੇ ਆ ਔਰ ਇੱਥੇ ਇਹ ਪਤਾ ਲੱਗਦਾ ਕਿ ਲੋਕ ਹਮੇਸ਼ਾ ਹੀ ਸ਼੍ਰੋਮਣੀ ਕਾਲੀਦਾਲ ਦੇ ਨਾਲ ਨੇ ਸ਼੍ਰੋਮਣੀ ਕਾਲਦੀ ਦੇ ਸ਼ਕਤੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ ਆ ਹੁਣ ਅਸੀਂ ਇਹ ਮੰਨਾਰ ਕੇ ਕਹਿ ਸਕਦੇ ਹਾਂ ਕਿ ਜ਼ਿਲ੍ਹਾ ਗਰਦਾਸਪੁਰ ਵਾਲੇ ਕਿ ਕੋਈ ਵੀ ਵੱਡੀ ਤੋਂ ਵੱਡੀ ਸ਼ਕਤੀ ਜਿਹੜੀ ਆ ਜਾਵੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਗੇ ਟੱਕ ਨਹੀਂ ਸਕੋਗੀ। ਉਹਨਾਂ ਨੂੰ ਅਪੀਲ ਹੀ ਕਰ ਸਕਦੇ ਹਾਂ ਕਿ ਆਓ ਮੁੜ ਕੇ ਆਪਣੇ ਪੰਥਕ ਕਾਰ ਦੇ ਵਿੱਚ ਸ਼ਾਂਭਲ ਹੋਵੋ। ਇਹ ਵੱਡਾ ਕਾਫਲਾ ਬਣਾਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਤੀ ਨੇ ਮਜ਼ਬੂਤ ਕਰਕੇ ਆਉਣ ਵਾਲੇ ਜਿਹੜੇ 27 ਤਰੀਕਾ ਜਾਂ 27 ਉਹ 2027 ਨੂੰ ਆਪਣੀ ਸਰਕਾਰ ਬਣਾਈ ਹੈ ਜਿਹੜੇ ਆ ਟੋਪੀਆਂ ਵਾਲੇ ਦੁਜੇ ਬਾਹਰੋਂ ਆਣ ਕੇ ਧੜ ਵੀ ਇੱਥੇ ਕਬਜ਼ਾ ਕਰੀ ਬੈਠੇ ਆ ਇਹਨਾਂ ਤੋਂ ਕਬਜ਼ਾ ਛੁਡਾਈਏ ਇਹ ਵੀ ਇੱਕ ਸੇਵਾ ਆ ਜਿਵੇਂ ਬਾਰਡਰ ਦੇ ਉੱਤੇ ਆਪਾਂ ਲੜਦੇ ਆਂ ਜਰਨੈਲ ਬਣ ਕੇ ਇੱਥੇ ਵੱਡੀ ਲੜਾਈ ਦੀ ਲੋੜ ਆ ਕਿ ਆਪਾਂ ਜਰਨੈਲ ਬਣ ਕੇ ਬਰਗੇਡੀਅਰ ਬਣ ਕੇ ਇਹਨਾਂ ਤਾਕਤਾਂ ਨੂੰ ਪਛਾੜੀਏ ਔਰ ਸ਼ਰਮੀ ਕਾਲੀਤਲ ਦੀ ਸਰਕਾਰ ਲੈ ਕੇ ਆਈਏ ਕਿ ਅੱਜ ਜੋ ਫੈਸਲਾ ਲਿਆ ਗਿਆ ਸ਼ਰਮੀ ਕਾਲੀਤਲ ਤੇ ਡੈਲੀਗੇਟ ਸਹਿਬਾਨਾਂ ਦਾ ਉਹ ਇੱਕ ਫੈਸਲਾ ਇਤਿਹਾਸਕ ਫੈਸਲਾ ਲੋਕ ਬੜੀ ਤੇਜ਼ੀ ਨਾਲ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆ ਜਿਹੜਾ 27 ਆਉਣ ਵਾਲਾ ਵਾ ਇਹਦੇ ਵਿੱਚ ਸ਼ਰੂਮਨੀ ਕਾਲੀ ਦਲ ਦੀ ਸਰਕਾਰ ਬਣੇ ਔਰ ਇੱਕ ਦੂਜੇ ਤੋਂ ਅੱਗੇ ਹੋ ਹੋ ਕੇ ਜਿਹੜੇ ਵਰਕਰ ਨੇ ਉਹ ਪੈੜਾ ਜਿਹੜਾ ਮੁਕਾਰੇ ਨੇ ਤੇ ਉਹਨੇ ਆਪਣੇ 27 ਦੇ ਵਿੱਚ ਸਰਕਾਰ ਜਿਹੜੀ ਆ ਕਾਲੀ ਦਲ ਦੀ ਬਣੂਗੀ ਇਹ ਆਪਣੇ ਭਰਾ ਨੇ ਆਪਣੇ ਘਰ ਵਿੱਚ ਆ ਜਾਣ ਵਾਪਸ ਚੰਗੀ ਤਰ੍ਹਾਂ ਇੱਜ਼ਤਮਾਨ ਇੱਥੇ ਹੀ ਇਹਨਾਂ ਦਾ ਬਾਕੀ ਇਹਨਾਂ ਦਾ ਇੱਜ਼ਤਮਾਨ ਨਹੀਂ ਰਹਿਣਾ ਬਗਾਨੇ ਘਰ ਵਿੱਚ ਕੀ ਇੱਜ਼ਤਮਾਨ ਹੁੰਦਾ ਵਾ ਜੀ ਕਰੇ ਕੋਈ ਰੋਟੀ ਖਵਾਏ ਜੀ ਕਰੇ ਨਾ ਖਵਾਏ ਇਨਾਂ ਦਾ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਵਿੱਚ ਹੀ ਹੋਣਾ ਵਾ ਔਰ ਜਿਹੜੇ ਲੋਕ ਆਪਣੀ ਜ਼ੁਬਾਨ ਤੇ ਕੰਟਰੋਲ ਕਰਕੇ ਅਕਾਲੀ ਦਲ ਦੇ ਖਿਲਾਫ ਨਹੀਂ ਬੋਲਦੇ ਉਹਨਾਂ ਦਾ ਇੱਜ਼ਤਮਾਨ ਉਸੇ ਤਰ੍ਹਾਂ ਹੀ ਬਹਾਲ ਹੋਏਗਾ ਹਾਂ ਬਿਲਕੁਲ ਪ੍ਰਧਾਨ ਦਾ ਫੈਸਲਾ ਜਿਹੜਾ ਵਾ ਰੱਬ ਤੋਂ ਬਾਅਦ ਸਾਡੇ ਲਈ ਪ੍ਰਧਾਨ ਦਾ ਫੈਸਲਾ ਹੋਵੇਗਾ ਜੀ ਅੱਜ ਆਪਣੇ ਹਲਕੇ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਗੁਰੂ ਅਰਜਨ ਦੇਵ ਪਾਸ਼ਾ ਦੇ ਚਰਨਾਂ 'ਚ ਖਲੋਤੇ ਆ ਸਮੁੱਚੇ ਜ਼ਿਲ੍ਹੇ ਦਾ ਜਿਨ੍ਹਾਂ ਨੇ ਇੱਕ ਮਿਸਾਲ ਪੇਸ਼ ਕੀਤੀ ਹੈ ਗਾਬੜੀਆ ਸਾਹਿਬ ਦੇ ਸਾਹਮਣੇ ਕਿ ਪੰਜਾਬ ਤੋਂ ਜੇ ਵੱਧ ਜੇ ਸਮੂੱਚਾ ਕੋਈ ਜ਼ਿਲ੍ਹਾ ਕਾਲੀਦਾਲ ਨੂੰ ਚਾਹੁੰਦਾ ਤੇ ਉਹ ਗਰਦਾਸਪੁਰ ਹੈ ਸਾਰਿਆਂ ਦਾ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਇਆ ਗਾਬੜੀਆ ਸਾਹਿਬ ਨੂੰ ਕਿ ਸਮੂੱਚਾ ਜ਼ਿਲ੍ਹਾ ਸ਼੍ਰੋਮਣੀ ਕਾਲੀਦਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆ ਉਹ ਜੋ ਵੀ ਹੁਕਮ ਦੇਣਗੇ ਸਿਰ ਮੱਥੇ ਪਰਵਾਹ